ਵਿਆਹ ਆ ਗਿਆ ਮੇਰਾ।
ਕੀ ਚੋਦਿਆ, ਤੈਂ ਕਿੱਥੇ ਵਿਆਹ ਕਰਾ ਲਿਆ ਓਏ?
ਪਹਿਲਾਂ ਵਾਲੇ ਜਵਾਕ, ਪਹਿਲਾ ਪਿਆਰ ਮੇਰਾ ਜਿਹੜਾ, ਉਹ ਗੱਲਾਂ ਕਰਦੇ ਫਸ ਗਏ ਅਸੀਂ। ਰਾਤ ਉੱਥੇ ਗਿਆ ਹੋਇਆ ਸੀ ਮੈਂ, ਉਹ ਤਾਂ ਕਹਿੰਦੇ ਕਿ ਹੁਣੀ ਖੰਮਣੀ ਬਣ ਜਾ ਵੀ ਲੈ ਜਾ।
ਕਦੋਂ?
ਮੈਂ ਕਿਹਾ ਨਾ, ਇੱਜ਼ਤ ਨਾਲ ਲੈ ਕੇ ਜਾਵਾਂਗੇ, ਚਾਰ ਬੰਦੇ ਆਉਣਗੇ ਨਾਲ ਮੇਰੇ, ਲੈ ਜਾ।
ਹਾਂ।
ਕੱਪੜੇ ਧੋ ਦੀ।
ਮਹਾਰਾਜ ਪਟਿਆਲੇ ਵਰਗੀ ਛਦਾ ਚੜਾਈ ਹੁੰਦੀ ਸੀ। ਆ ਕਿਨੇ ਧੋਤੀ ਗੱਡੀ?
ਬਾਈ, ਇਹ ਕੱਪੜੇ ਦੇ ਦੇ, ਲੈ ਮੈਂ ਧੋਣ ਲੱਗੀ ਹੋਈ ਆ, ਨਾਲ ਧੋ ਦਾਂਗੀ।
ਓਏ ਨਹੀਂ ਪੁੱਤ, ਇਹ ਤਾਂ ਹੁਣ ਜਿੱਦਾਂ ਮੇਰੀ ਨਹੀਂ ਧੋਈ ਹੋਊ ਉਦੋਂ ਹੀ ਲਾਹਾਂਗੇ।
ਬਾਈ, ਐਂ ਕਾਹਨੂੰ ਕਹਿਣਾ?
ਓਏ ਆਈ ਨਹੀਂ।
4-5 ਦਿਨ ਹੋ ਗਏ ਪਾਇਆ ਨੂੰ।
ਓਏ ਨਹੀਂ, ਕੁਛ ਨਹੀਂ ਹੁੰਦਾ। ਮੈਂ ਕਹਿਣਾ ਪੁੱਤ, ਮੈਂ ਘਰ ਦੇਖ ਕੇ ਆਇਆ ਪਿੰਡ ਤੋਂ ਉਧਰ।
ਕਿਉਂ? ਆ ਹੈ ਤਾਂ ਗਿਆ ਆਪਣੇ ਕੋਲ ਘਰ।
ਹੋਰ ਜਠਾਣੀ ਲਿਆਉਣੀ ਆ ਤੁਹਾਡੀ।
ਬਲਜੀਤ ਆਊਗੀ।
ਉਹ ਉਹਦਾ ਨਾਂ ਕੋ ਲੈਣੀ ਆ ਛੜੀ ਹੋਈ ਦਾ।
ਫਿਰ?
ਪਹਿਲਾ ਪਿਆਰ ਆ ਮੇਰਾ, ਉਹ ਲਿਆਉਣੀ ਆ। ਇੱਥੇ ਕਾਰ ਜਾ ਗਿਆ ਆਪਣੇ ਛਮੈਲੋ ਕੱਪੜਾ ਲੀੜਾ ਤੁਸੀਂ ਹੈ ਲਿਆਉਂ, ਕੱਢ ਕੇ ਲਿਆਉਂ ਪਹਿਲੇ ਪਿਆਰ ਨੂੰ ਇੱਕ ਦੇ ਜ਼ੋਰ ਤੇ ਹੈ। ਛਮੈਲੋ ਕੱਪੜਾ ਲੀੜਾ
ਹੁਣੇ ਕਿਹੜਾ ਨਵਾਂ ਚੰਦ ਚੜੂਗਾ?
ਲੈ ਆਉਣੀ ਫੁੱਲ ਵਰਗੀ ਮਟਿਆਰ ਵਿਆਹ ਕੇ ਲੈ ਕਵੇ ਅੱਛਾ ਹੋ।
ਵਧੀਆ, ਤੂੰ ਕਿੱਧਰ ਨਿਕਲੇ ਰਾਤ ਦਾ ਓਏ?
ਓਏ ਗਏ ਹੋਏ ਸੀ ਕਿਤੇ।
ਰਾਤ ਆਇਆ ਨਹੀਂ ਤੂੰ?
ਮੈਂ ਤੈਨੂੰ ਐ ਕਹਿਣਾ, ਛਨਾਮ ਕੋਈ ਦੁਕਾਨ ਤੇ ਜਾਣ ਪਹਿਚਾਣ ਹੈ ਤੇਰੀ?
ਆਹੋ, ਕਾਹਦੀ ਜਾਣ ਪਛਾਣ ਚਾਹੀਦੀ ਤੈਨੂੰ?
ਕੱਪੜੇ ਲੀੜੇ ਤੇ ਪੈਂਟ ਕੋਟ ਚਾਹੀਦਾ ਮੈਨੂੰ।
ਤੇ ਤੈਂ ਕੀ ਕਰਨਾ ਕੈਂਟ ਕੋਟਾ?
ਉਹ ਵਿਆਹ ਆ ਗਿਆ ਮੇਰਾ। ਹੋਰ ਵਿਆਹ ਆ ਗਿਆ ਮੇਰਾ।
ਹੈ? ਕੀ ਚੋਦਿਆ, ਤੈਂ ਕਿੱਥੇ ਵਿਆਹ ਕਰਾ ਲਿਆ ਓਏ?
ਪਹਿਲਾਂ ਵਾਲੇ ਜਵਾਕ, ਪਹਿਲਾ ਪਿਆਰ ਮੇਰਾ ਜਿਹੜਾ, ਉਹ ਗੱਲਾਂ ਕਰਦੇ ਫਸ ਗਏ ਅਸੀਂ। ਰਾਤ ਉੱਥੇ ਗਿਆ ਹੋਇਆ ਸੀ ਮੈਂ, ਉਹ ਤਾਂ ਕਹਿੰਦੇ ਕਿ ਹੁਣੀ ਖੰਮਣੀ ਬਣ ਜਾ ਵੀ ਲੈ ਜਾ।
ਕਦੋਂ?
ਮੈਂ ਕਿਹਾ ਨਾ, ਇੱਜ਼ਤ ਨਾਲ ਲੈ ਕੇ ਜਾਵਾਂਗੇ, ਚਾਰ ਬੰਦੇ ਆਉਣਗੇ ਨਾਲ ਮੇਰੇ, ਲੈ ਜਾਵਾਂਗੇ।
ਹਾਂ।
ਲਿਆਉਣੀ ਇੱਕ ਦੋ ਦਿਨਾਂ ਚ।
ਜਾਂ ਹੋਰ ਇਹਨਾਂ ਸਿਆਪਾ ਖੜਾ ਕਰਦੀ ਕਿਤੇ ਜਾਣ ਨੂੰ।
ਉਹ ਲੋ ਛਾਪਾ ਕਾਹਦਾ ਹੈ, ਕਾਰਜ ਦਾ ਤਾਂ ਕੰਮ ਹੈ, ਪਾਰਟੀ ਚੱਲੂ।
ਕੱਲੇ ਹੀ ਗਿਆ ਦੀ?
ਕਮੀ ਵਾਲਾ ਤੀ ਨਾਲ ਮੇਰੇ ਦੋ ਤੀ।
ਓਏ ਤੈਂ ਕੰਜਰ ਦਾ ਜਵਾਕਾਂ ਨੂੰ ਵਿਗਾੜਤਾ।
ਉਹਨੂੰ ਵੀ ਛੱਕ ਕਰਾਉ ਮੇਰੀ ਨੰਦ ਦਾ ਮੈਂ।
ਸੁਣਛਣਾ ਕਰਾਵੇਂਗਾ ਸਾਕ ਤੂੰ। ਓਏ ਉਹਦੇ ਬਾਪ ਦਾ ਮੇਰੇ ਨੂੰ ਲਾਭਾ ਦਿੰਦਾ, ਕਹਿੰਦਾ ਤੁਹਾਡਾ ਬਹੁਤ ਚੱਕੀ ਫਿਰਦਾ ਨਾਲ ਉਹਨੂੰ।
ਮੈਂ ਤਾਂ ਕੰਮ ਤੇ ਲਾਇਆ, ਉਹ 30,000 ਰੁਪਇਆ ਕਮਾਉਂਦਾ ਮਹੀਨੇ ਦਾ, ਮਾੜਾ ਹੈ। ਇੱਥੇ ਬਿਰਬਰ ਕਰਦਾ ਫਿਰਦਾ ਤੀ ਬਗਾਨੇ ਟੁਕੜਿਆਂ ਤੇ, ਉਦੋਂ ਚੰਗਾ ਤੀ।
ਯਾਰ ਕਮਾਉਂਦਾ ਨਾਲੇ ਹੋਰ।
ਮੈਂ ਕਲੇਸ਼ ਨਾ ਕਰੋ ਘਰ ਦੇ ਤੇ ਹੁਣ ਮੈਂ ਤੁਹਾਨੂੰ ਦੱਸ
ਟੰਬਾ ਜਿਹਾ ਕਿੱਥੇ ਭੁੱਲਿਆ ਕਿਤੇ ਕੰਜਰ ਦਾ, ਹੋਰ ਸਿਆਪਾ ਨਾ ਖੜਾ ਕਰਦੀ।
ਉਹ ਤਾਂ ਪੁਲਿਸ ਨੂੰ ਪਤਾ ਲੱਗ ਗਿਆ, ਪੁਲਿਸ ਗੇੜੇ ਗੂੜੇ ਲੱਗ ਗਈ ਤੀ ਦੇਣ। ਉਹ ਮੇਰੇ ਖੂਫੀਆ ਬੰਦੇ ਨੇ ਦੱਸਿਆ, ਆਪਾਂ ਸਾਰਾ ਅਸਲਾ ਬਾਹਰ ਦੀ ਬਾਹਰ ਲੁਕੋਤਾ ਕਿਤੇ।
ਮੈਂ ਖਾਸਮਾ ਹੋਰ ਹੀ ਸਿਆਪਾ।
ਉਹ ਘਰ ਜਾ ਦੇਖ ਕੇ ਆਇਆ ਮੈਂ, ਨਾਲ ਪੁੱਛੋ ਦਾ ਰੇਟ ਦਾ, ਮੈਨੂੰ ਤਾਂ ਜ਼ਿਆਦਾ ਰੱਖ ਰਿਹਾ ਸੀ।
ਕੀ ਰੇਟ ਕਹਿੰਦਾ ਤੈਨੂੰ?
ਉਹ ਕੰਮੇ ਕਾ।
ਹਾਂ।
ਉਹ ਤਾਂ ਖਾਸਾ ਮੰਗਦੇ ਨੇ।
ਕਿੰਨਾ?
ਉਹ ਤਾਂ 24 ਲੱਖ ਕਹਿੰਦਾ।
ਤੈਂ ਉੱਥੇ ਹੀ ਕਰਾਂ, ਤੂੰ ਚਵਾਰੇ 'ਚ ਰਹਿ ਲਿਆ ਕਰੂ ਫਿਰ।
ਦੁਬਾਰੇ ਤੋਂ ਦਬਾ ਕੰਮ ਗਏ ਨਾਲ ਭਾਈ ਉਰੇ ਹੈ। ਬਾਕੀ ਪ੍ਰਧਾਨਗੀ ਦਾ ਕੰਮ ਹੈ ਮੇਰਾ, ਤੈਨੂੰ ਪਤਾ ਹੈ।
ਚੱਲ ਕੋਈ ਨਾ, ਰੋਟੀ ਰੋਟੀ ਖਾ ਲੈ। ਉਹਦਾ ਪੰਚਾਇਤ
ਰੋਟੀ ਖਾਣਾ ਲਾ ਹੋ ਪੁੱਛ, ਟੁੱਲੀ ਰੰਗ ਦਾ ਪਾਉ ਪੈਂਟ ਕੋਟ ਮੈਂ।
ਟੂਲੀ ਦਾ ਕਹਿੰਦਾ ਕੌਣ ਪਾਉਂਦਾ?
ਮੈਂ ਪਾਉ।
ਸਾਡੇ ਉੱਥੇ ਮਿਰਜ਼ਾਪੁਰ ਰਿਵਾਜ ਹੈ, ਜਿੰਨੇ ਮੁੰਡੇ ਵਿਆਹੇ ਨੇ ਮਿਰਜ਼ਾਪੁਰ ਮੈਂ ਮੇਰੀ ਗੈਂਗ ਦੇ ਸਾਰੇ ਟੂਲੀ ਪੈਂਟ ਕੋਟ ਚ ਵਿਆਹ ਕੇ ਲਿਆਤੇ।
ਮੇਰੇ ਸਰ ਦਾ ਉਰਦੂ ਵਾਂਗੂ ਪੁੱਠਾ ਹੀ ਚੱਲਦਾ।
ਉਹ ਤੂੰ ਪੁੱਛ, ਟੂਲੀ ਰੰਗ ਦਾ ਪੁੱਛ, ਆਹੋ ਨਾ ਗੱਡੀ ਪੁੱਛ ਕੋਈ।
ਮੈਂ ਤਾਂ ਪੰਚਾਇਤ 'ਚ ਜਾਨਾ, ਰੌਲਾ ਇਹਨੇ ਬੀੜੀ ਕਾਣਾ ਕਿਦਾ।
ਮੈਂ ਚੱਲਾਂ ਨਾਲ।
ਰਹਿਣ ਦੇ ਤੂੰ।
ਉਹ, ਚੰਗਾ ਗੱਡੀ ਨਾਲ ਗੱਡੀ ਦਾ ਪਤਾ ਕਰੀ ਫੁੱਲਾਂ ਵਾਲੀ ਦਾ।
ਆਹੋ, ਐਂ ਕਰੀ ਖੇਤ ਆ ਜੀ ਘੰਟੇ ਕੁ ਤੱਕ।
ਅੱਛਾ। ਮੈਂ ਫਲ ਲਾਉਣੀ ਹੈ।
ਆਹੋ, ਉੱਥੇ ਪੰਚਾਇਤ ਪੰਚੂਤ ਦਾ ਕਰਾਂਗੇ ਤੇ ਵੋਟਾਂ ਵਾਟਾਂ ਦੇ ਕੋਈ ਬਣਾਵਾਂਗੇ ਵਿਧੀ।
ਹਾਂ ਹਾਂ, ਬੈਲਨ ਮੰਗਾ ਲਈ ਤੇਰੇ ਵਾਸਤੇ।
ਕਿੱਥੇ?
ਦੇਖੀ ਜਾ ਕੇ ਖੇਤ ਜਾ ਕੇ ਦੇਖ।
ਹੈ?
ਖੇਤ ਦੇਖੀ ਜਾ ਕੇ।
ਪਾਇਣ ਦਿਆ ਖਸਮਾ ਉਹ ਕੀ ਚੋਦ ਦਾ ਧਰੌਲੇ ਲੈ ਜਾਣਾ ਪਊ।